ਇੱਕ ਚੋ ਹੁਣ ਇੱਕ ਗੱਲ ਸੱਚ ਆਪਾਂ ਨੂੰ ਗਾਇਦ ਹੋਰ ਪਤਾ ਲੱਗੀ ਆ ਆ ਜਿਹੜੀ ਅੱਗੇ ਲੈਂਡ ਪੂਲਿੰਗ ਦੀ ਗੱਲ ਕਰਦੇ ਹੁੰਦੇ ਸੀਗੇ ਧਰਨਿਆਂ ਦੇ ਵਿੱਚ, ਜਦੋਂ ਆਪਾਂ ਉੱਥੇ ਦਿੱਲੀ ਧਰਨਾ ਲੱਗਾ ਸੀ, ਉਦੋਂ ਉੱਥੇ ਕਿਸਾਨ ਵੀਰ ਭਾਈਚਾਰਾ ਜਿਨ੍ਹਾਂ ਨੂੰ ਪਤਾ ਸੀ ਉਹ ਗੱਲ ਕਰਦੇ ਹੁੰਦੇ ਸੀ ਉਹਤੇ ਲੈਂਡ ਪੂਲਿੰਗ ਆਉਣ ਲੱਗੀ ਆ, ਯਾਨੀ ਕਿ ਦੋ ਚਾਰ ਸਾਲ ਪਹਿਲਾਂ ਸਰਕਾਰਾਂ ਦਾ ਪੰਜ ਸੱਤ ਦਸ ਸਾਲ ਪਹਿਲਾਂ ਇਹ ਸਕੀਮ ਬਣਾਈ ਹੋਣੀ ਆ।
ਹੂੰ।
ਉਦੋਂ ਸਾਡੇ ਲੋਕ ਸਮਝੇ ਨਹੀਂ ਕੁਝ ਵੀ, ਇਹ ਚੀਜ਼ਾਂ ਨੂੰ ਮਜ਼ਾਕ ਸਮਝਦੇ ਸੀ।
ਦੀਪ ਸਿੱਧੂ ਰੌਲਾ ਪਾਉਂਦਾ ਰਿਹਾ।
ਦੀਪ ਸਿੱਧੂ ਵੀ ਸਮਝਾਉਂਦਾ ਰਿਹਾ ਸਾਰੇ ਕਿ ਹਾਂ ਲੈਂਡ ਪੂਲਿੰਗ ਆ ਗਈ, ਗੌਰਮੈਂਟਾਂ ਨੇ ਨਵੀਂ ਨਵੀਂ ਸਕੀਮਾਂ ਕੱਢਣੀਆਂ, ਤੁਹਾਨੂੰ ਲਾਲਚ ਦੇਣਾ ਇਹ ਚੀਜ਼ਾਂ ਦਾ। ਉਦੋਂ ਸਾਡੇ ਲੋਕ ਸਮਝੇ ਨਹੀਂ ਕਿ ਉਹ ਉਹ ਇਦਾਂ ਕਹਿੰਦਾ, ਉਹਦਾ ਸਰਕਾਰ ਦਾ ਬੰਦਾ, ਉਹਦਾ ਬੰਦਾ ਆ। ਹੁਣ ਜਦੋਂ ਸਰਕਾਰਾਂ ਨੇ ਇਹ ਕਾਨੂੰਨ ਲਿਆਂਦਾ ਸਾਰਾ ਕੁਝ, ਹੁਣ ਲੋਕ ਧਰਨੇ ਲਾਉਣ ਲੱਗੇ ਆ। ਉਹ ਜਦੋਂ ਕਮਲੇ ਉਹ ਧਰਨੇ ਲੱਗੇ ਸੀ, ਉਦੋਂ ਆਹੀ ਚੀਜ਼ ਉਹ ਦੀਪ ਸਿੱਧੂ ਹੋਣੀ ਸਾਰੇ ਇਹੀ ਸਮਝਾਉਂਦੇ ਸੀ ਵੀ ਤੁਸੀਂ ਇਦਾਂ ਆਹ ਚੀਜ਼ਾਂ ਗੌਰਮੈਂਟਾਂ ਧੱਕਾ ਕਰਨਾ ਆ।
ਹੂੰ।
ਉਦੋਂ ਕੋਈ ਸਮਝਿਆ ਨਹੀਂ ਕੋਈ ਵੀ ਗੱਲਬਾਤ, ਹੁਣ ਤੁਸੀਂ ਫੇਰ ਧਰਨੇ ਲਾਉਣ ਲੱਗੇ ਆ।
ਉਦੋਂ ਉਹਨਾਂ ਨੂੰ ਗੱਦਾਰ ਦੱਸਣ ਲੱਗ ਪਏ।
ਯਾਰ ਕਦੀ ਕਿਸੇ ਨੂੰ ਗੱਦਾਰ ਧਰ ਦਿੰਦੇ ਆ, ਕਦੀ ਕਿਸੇ ਨੂੰ ਕੁਛ ਕਰ ਦਿੰਦੇ ਆ, ਕਿਸੇ ਦੀ ਗੱਲ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ।
ਹੁਣ ਪਟੋਰੀ ਉਹਨਾਂ ਨੋਟਿਸ ਆਇਆ ਹੀ ਆ।
ਚਲੋ ਉਹ ਤਾਂ ਬਾਅਦ ਦੀਆਂ ਗੱਲਾਂ, ਪਰ ਤੁਸੀਂ ਹਜੇ ਵੀ ਸਮਝ ਜਾਓ, ਸਰਕਾਰਾਂ ਨੇ ਸਰਕਾਰਾਂ ਦੀ ਸੋਚ ਆਪਾਂ ਅੱਜ ਜਿਹੜੀ ਗੱਲ ਹੁਣ ਸੋਚੀ ਆ, ਸਰਕਾਰਾਂ ਦੇ ਸਲਾਹਕਾਰ ਬਹੁਤ ਹੁੰਦੇ ਆ, ਉਹਨਾਂ ਨੇ ਇਹ ਗੱਲਾਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਸੋਚ ਕੇ ਕਈਆਂ ਨਾਲ ਡਿਸਕਸ ਕਰਕੇ ਸਲਾਹ ਬਣਾਉਂਦੇ ਜੋ ਵੀ ਆ।
ਵੀਹ ਸਾਲ ਪਹਿਲਾਂ ਸੋਚਿਆ ਹੁੰਦਾ ਉਹਨਾਂ ਨੇ, ਜਿੱਥੇ ਹੁਣ ਤੁਰੇ ਫਿਰਦੇ ਆ।
ਜਾਣੀ ਕਿ ਉਹਨਾਂ ਨੇ ਦਸ ਸਾਲ ਸਾਲ ਪਹਿਲਾਂ ਗੱਲ ਸੋਚੀ ਹੁੰਦੀ ਆ ਜਿਹੜਾ ਕਾਨੂੰਨ ਅੱਜ ਲਾਗੂ ਕਰਨਾ। ਤੇ ਸਾਡੇ ਲੋਕ ਤਾਂ ਬੱਬੂ ਮਾਨ ਵੀ ਰੋਂਦਾ ਰਿਹਾ ਵਿਚਾਰਾ, ਦੀਪ ਸਿੱਧੂ ਵੀ ਕਹਿੰਦਾ ਰਿਹਾ, ਤਾਂ ਕੋਈ ਨਹੀਂ ਸਮਝਿਆ।
ਬੱਬੂ ਮਾਨ ਪਿੱਟ ਗਿਆ।
ਹੁਣ ਤੁਸੀਂ ਫੇਰ ਧਰਨੇ ਲਾਉਣ ਲੱਗੇ ਆ।
ਲੱਖੇ ਹੁਣੀ ਰੌਲਾ
ਉਹਨਾਂ ਨੇ ਇੱਕ ਗੱਲ ਕਹੀ ਸੀ,
ਯਾਰ ਬਾਰ-ਬਾਰ ਧਰਨੇ ਨਹੀਂ ਲੱਗਣੇ, ਬਾਰ-ਬਾਰ ਲੋਕਾਂ ਦਾ ਹੁਣ ਟਾਈਮ ਹੈ ਨਹੀਂ, ਸਾਰਿਆਂ ਦੀ ਲਾਈਫ
ਪਾਉਂਦੇ ਰਹੇ। ਇਕੱਠ ਨਹੀਂ ਹੁੰਦਾ ਬਾਰ-ਬਾਰ।
ਉਹਨੇ ਇੱਕ ਦੀਪ ਸਿੱਧੂ ਨੇ ਇੱਕ ਗੱਲ ਕਹੀ ਸੀ, ਜਾਂ ਝਾੜੂ ਚੱਕ ਲਓ ਜਾਂ ਕਿਰਪਾਨ ਚੱਕ ਲਓ।
ਬਿਜ਼ੀ ਆ, ਹਨਾ।
ਤੁਸੀਂ ਆਪਣਾ ਨਿਸ਼ਾਨ ਭੁੱਲ ਗਏ ਕਿਹੜਾ ਚੱਕਣਾ।
ਹਾਂ, ਲੋਕਾਂ ਨੇ ਝਾੜੂ ਚੱਕ ਲਿਆ।
ਨਿਸ਼ਾਨ ਭੁੱਲ ਗਏ।
ਇਹ ਨਹੀਂ।